ਤੁਸੀਂ ਦੇਖ ਰਹੇ ਹੋ ਸਾਡੀ ਸਾਡੇ ਪਿੰਡ ਖੂਈਆਂ ਸਰਵਰ ਦੀ ਮਾਰਕੀਟ। ਇੱਧਰ ਦੁਕਾਨਾਂ ਤੇ ਆਹ ਵੇਖੋ ਹੁਣ ਖੂਈਆਂ ਸਰਵਰ। ਵੈਸੇ ਅੱਜ ਹੈਗਾ ਤਾਂ ਐਤਵਾਰ ਹੈ, ਕਈ ਦੁਕਾਨਾਂ ਬੰਦ ਵੀ ਨੇ। ਅੱਜ ਤੁਹਾਨੂੰ ਦਿਖਾ ਰਹੇ ਹਾਂ ਖੂਈਆਂ ਸਰਵਰ ਤੋਂ ਮੈਂ ਲਾਈਵ। ਇੱਧਰ ਦੇਖੋ ਦੁਕਾਨਾਂ, ਅੱਧੀਆਂ ਦੁਕਾਨਾਂ ਬੰਦ ਨੇ, ਅੱਧਾ ਬਾਜ਼ਾਰ ਖੁੱਲ੍ਹਾ ਹੈ। ਆਪਾਂ ਹੁਣ ਤੁਹਾਡੇ ਨਾਲ ਗੱਲਬਾਤ ਕਰਾਂਗੇ ਸਬਜ਼ੀ ਦੀ ਦੁਕਾਨ ਤੇ। ਵੈਸੇ ਅੱਜ ਹੈਗਾ ਤਾਂ ਐਤਵਾਰ ਹੈ। ਜੀ, ਖੂਈਆਂ ਸਰਵਰ ਤੋਂ ਲਾਈਵ ਤੁਹਾਡੇ ਨਾਲ, ਖੂਈਆਂ ਸਰਵਰ ਤੋਂ ਲਾਈਵ ਆ ਨੈਸ਼ਨਲ ਹਾਈਵੇ। ਸੱਜੇ ਖੱਬੇ ਵੇਖ ਕੇ ਫਿਰ ਅਸੀਂ ਬਾਈਕ ਨੂੰ ਪਾਰ ਕਰਾਂਗੇ। ਇੱਕ ਮਿੰਟ, ਤੁਹਾਨੂੰ ਦਿਖਾ ਰਹੇ ਹਾਂ।
ਰੁਕ ਜਾ, ਰੁਕ ਜਾ।
ਸੱਜੇ ਖੱਬੇ ਵੇਖ ਕੇ ਫੇਰ ਲਾਈਵ ਕਰਾਂਗੇ ਤੇ ਤੁਹਾਨੂੰ ਹੁਣ
ਸਿੱਧਾ ਜਾਣ ਦੇ।
ਸਬਜ਼ੀ ਦੇ ਰੇਟ ਦੱਸਾਂਗੇ ਵੀ ਅੱਜ ਦਾ ਸਬਜ਼ੀ ਦਾ ਰੇਟ ਕੀ ਹੈ। ਹੁਣ ਅਸੀਂ ਸਬਜ਼ੀ ਵਾਲੀ ਦੁਕਾਨ ਤੇ ਜਾ ਰਹੇ ਹਾਂ। ਸਬਜ਼ੀ ਵਾਲੀ ਦੁਕਾਨ ਤੇ ਜਾ ਕੇ ਤੁਹਾਨੂੰ ਰੇਟ ਦੱਸਾਂਗੇ। ਸਾਡੇ ਨਾਲ ਅਜੇ ਰਿਣਵਾ ਜੀ ਜੁੜ ਚੁੱਕੇ ਨੇ, ਅਮਰਪਾਲ ਸਿੰਘ ਵੀ ਜੁੜ ਚੁੱਕੇ ਨੇ। ਤੇ ਅੱਜ ਦਾ ਰੇਟ ਵੇਖਦੇ ਹਾਂ ਜਾ ਕੇ ਸਬਜ਼ੀ ਦੀ ਦੁਕਾਨ ਤੇ ਕੀ ਹੈ। ਤੇ ਆ ਸਾਡੇ ਪਿੰਡ ਦੌਲਤਪੁਰੇ ਦੀ ਦੁਕਾਨ, ਦੇਖੋ ਸਬਜ਼ੀ, ਆਹ ਦੇਖੋ ਜੀ, ਇਹ ਹੁਣ ਸਬਜ਼ੀ ਦੀ ਦੁਕਾਨ।
आज ਬਣਾ ਵੀਡੀਓ ਵੀ ਅੱਜ ਕੀ ਬਣੀ ਦੁਕਾਨ ਪਰ।
ਆਹ ਦੇਖੋ ਜੀ। ਅੰਕਲ ਜੀ, ਗੋਭੀ ਦਾ ਕੀ ਰੇਟ ਹੈ ਜੀ? ਅੰਕਲ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਆਪਾਂ ਲਾਈਵ ਦੇ ਵਿੱਚ ਜੁੜ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਆ ਆਪਣੇ ਗੋਭੀ ਦਾ ਕੀ ਰੇਟ ਅੱਜ?
ਅੱਜ ਦਾ ਮੰਡੀ ਦਾ ਕਿ ਅਮ, ਪਰਚੂਨ ਦਾ?
ਆ ਤੁਹਾਡਾ ਦੱਸੋ।
ਸਾਡਾ ਸਾਡਾ ਤਾਂ ਹੈਗਾ ਚਾਲੀ ਰੁਪਏ।
ਹਾਂਜੀ, ਚਾਲੀ ਰੁਪਏ ਗੋਭੀ ਦਾ ਰੇਟ, ਇੱਕ ਕਿਲੋ ਚਾਲੀ ਰੁਪਏ। ਤੇ ਆ ਭੜਥਾ ਕੀ ਰੇਟ ਹੈ ਜੀ?
ਪੱਥਰ ਆ ਵੀਹ ਰੁਪਏ।
ਵੀਹ ਰੁਪਏ ਕਿਲੋ ਭੜਥਾ, ਵੀਹ ਰੁਪਏ ਕਿਲੋ। ਗੋਭੀ ਚਾਲੀ ਰੁਪਏ ਕਿਲੋ ਤੇ ਭੜਥਾ ਵੀਹ ਰੁਪਏ ਕਿਲੋ ਜੀ।
ਆ ਫੋਟੋ ਹੀ ਵਿਖਾ ਇੱਕੋ ਹੀ।
ਤੇ ਮੂਲੀ ਜੀ?
ਥੋੜੀ ਪੰਦਰਾਂ।
ਮੂਲੀ ਪੰਦਰਾਂ ਰੁਪਏ ਕਿਲੋ ਤੇ ਟਮਾਟਰ?
ਟਮਾਟਰ ਤਾਂ ਸੱਠ ਰੁਪਏ।
ਟਮਾਟਰ ਸੱਠ ਰੁਪਏ ਕਿਲੋ ਹੈ। ਤੇ ਸ਼ਲਗਮ ਜੀ?
ਸ਼ਲਗਮ ਤੀਹ।
ਸ਼ਲਗਮ ਤੀਹ ਰੁਪਏ ਕਿਲੋ। ਤੇ ਗਾਜਰਾਂ ਜੀ?
ਗਾਜਰਾਂ ਦਾ ਵੀਹ ਰੁਪਏ ਕਿਲੋ।
ਗਾਜਰਾਂ ਵੀਹ ਰੁਪਏ ਕਿਲੋ, ਸ਼ਲਗਮ ਤੀਹ ਰੁਪਏ ਕਿਲੋ, ਟਮਾਟਰ ਸੱਠ ਰੁਪਏ ਕਿਲੋ, ਭੜਥਾ ਹੈਗਾ ਵੀਹ ਰੁਪਏ ਕਿਲੋ ਤੇ ਆਪਣੇ ਕੀ ਨਾਂ ਲੈਂਦੇ ਆ, ਫੁੱਲ ਗੋਭੀ ਹੈ ਚਾਲੀ ਰੁਪਏ ਕਿਲੋ ਤੇ ਗੂੰਦਲੀ ਚਾਲੀ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ ਗੂੰਦਲੀ, ਸੌਰੀ, ਤੀਹ ਰੁਪਏ ਕਿਲੋ ਗੂੰਦਲੀ। ਤੇ ਆਪਣੇ ਮੂਲੀ ਕੀ ਰੇਟ ਹੈ ਜੀ? ਪੰਦਰਾਂ ਰੁਪਏ ਕਿਲੋ ਮੂਲੀ। ਤੇ ਸਾਹਮਣੇ ਫਰੂਟ ਪਿਆ ਹੈ। ਅੱਜ ਕਿਉਂਕਿ ਐਤਵਾਰ ਸੀਗਾ, ਸੰਡੇ ਸੀਗਾ, ਤਾਂ ਕਰਕੇ ਮੰਡੀ ਬੰਦ ਹੈ ਅੱਜ। ਤੇ ਆ ਸਾਡੇ ਪਿੰਡ ਖੂਈਆਂ ਸਰਵਰ ਦੀ ਦੁਕਾਨ, ਆਪਣੇ ਦੌਲਤਪੁਰੇ ਦੀ ਦੁਕਾਨ ਹੈ। ਤੇ ਅੱਜ ਵੈਸੇ ਤਾਂ ਮੰਦਾ ਹੀ ਹੈ ਕਿਉਂਕਿ ਐਤਵਾਰ ਹੈ, ਸਾਰੇ ਘਰੇ ਅੱਜ ਰੈਸਟ ਤੇ ਹੈ, ਤਾਂ ਕਰਕੇ ਥੋੜੀ ਸਬਜ਼ੀ ਅੱਜ। ਇਹ ਸਾਡੇ ਅੰਕਲ ਵੈਸੇ ਤਾਂ ਸਵੇਰ ਦੇ ਵਿਹਲੇ ਬੈਠੇ ਨੇ, ਅੱਜ ਕੋਈ ਗੱਲਬਾਤ ਇੰਨੀ ਹੈ ਨਹੀਂ ਕਿਉਂਕਿ ਉਦਾਸ ਚਿਹਰਾ, ਕਿਉਂਕਿ ਅੱਜ ਇੰਨੀ ਸਬਜ਼ੀ ਵਿਕੀ ਨਹੀਂ ਹੋਈ ਤਾਂ ਕਰਕੇ, ਨਹੀਂ ਤਾਂ ਅੱਗੇ ਹਸਮੁਖ ਚਿਹਰੇ ਹੁੰਦੇ ਨੇ। ਇੱਧਰ ਆ ਵੇਖੋ ਜੀ ਕੇਲਾ। ਤੇ ਅੱਜ ਥੋੜਾ ਮੰਦਾ ਹੀ ਹੈ। ਇੱਧਰ ਆਪਣੇ ਕੀ ਨਾਂ ਲੈਂਦੇ ਆ, ਆਹ ਪਾਲਕ ਹੈ ਜੀ, ਵੇਖੋ। ਪਾਲਕ ਦਾ ਕੀ ਰੇਟ ਹੈ ਜੀ? ਦਸ ਰੁਪਏ ਦੀ ਗੁੱਟੀ, ਦਸ ਰੁਪਏ ਦੀ ਗੁੱਟੀ ਪਾਲਕ ਹੈ। ਮਤਲਬ ਇਹਦਾ ਆਈਡੀਆ ਲਾ ਕੇ ਆਪਾਂ ਤੋਲੀਏ ਤਾਂ ਇਹਨੂੰ ਮਤਲਬ ਵੇਖ ਸਕਦੇ ਹਾਂ ਕਿ ਇਹ ਦੇਖੋ ਸੱਤ ਸੌ ਸੱਤ ਸੌ ਗ੍ਰਾਮ ਹੈ ਜੀ। ਮਤਲਬ ਇਹ ਠੱਗੀ ਹੈ ਨਹੀਂ, ਮਤਲਬ ਅੱਧਾ ਕਿਲੋ ਤੋਂ ਉੱਤੇ ਹੀ ਹੈ ਜੀ, ਕਿਉਂਕਿ ਇਹਨਾਂ ਨੂੰ ਠੱਗੀ ਵੱਜ ਸਕਦੀ ਹੈ ਪਰ ਇਹ ਗਾਹਕ ਨੂੰ ਠੱਗੀ ਠੱਗੀ ਨਹੀਂ ਮਰਾਉਂਦੇ। ਤੇ ਆਹ ਦੇਖੋ ਇੱਧਰ ਕੀ ਨਾਂ ਲੈਂਦੇ ਆ, ਆਹ ਮੇਥੀ ਹੈ ਜੀ। ਤੇ ਮੇਥੀ ਦਾ ਕੀ ਰੇਟ ਹੈ ਜੀ? ਕਿੰਨੇ ਦੀ ਗੁੱਟੀ ਗੁੱਟੀ ਹੈ ਮੇਥੀ ਦੀ? ਪੰਦਰਾਂ ਦੀ ਗੁੱਟੀ ਮੇਥੀ ਦੀ। ਇਹ ਵੀ ਅੱਧਾ ਕਿਲੋ ਤੋਂ ਉੱਤੇ ਹੀ ਹੋਊਗੀ। ਤੇ ਇੱਕ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਹ ਚੀਜ਼ ਨਾ ਸਿਆਲਾਂ ਦੇ ਵਿੱਚ ਹੀ ਆਉਂਦੀ ਹੈ ਲਗਭਗ, ਤੇ ਵੈਸੇ ਤਾਂ ਹੁੰਦੀ ਤਾਂ ਚੌਵੀ ਘੰਟੇ ਹੀ ਹੈ, ਪਰ ਸਿਆਲਾਂ ਦੇ ਵਿੱਚ ਇਹਨੂੰ ਜ਼ਿਆਦਾ ਖਾਂਦੇ ਆ ਲੋਕ। ਇਹਦਾ ਨਾਂ, ਇਹ ਤੀਹ ਰੁਪਏ ਦਾ ਪੈਕਟ ਹੈ ਜੀ। ਇਹਦਾ ਕੀ ਨਾਂ ਹੈ ਅੰਕਲ ਜੀ? ਇਹ ਖਜੂਰ ਹੈ ਜੀ, ਇਹ ਮਿੱਠਾ ਖਜੂਰ ਹੈ।
ਮਿੱਠਾ ਖਜੂਰ।
ਇਹ ਰਾਤ ਨੂੰ ਨਾ ਦੁੱਧ ਗਰਮ ਕਰਕੇ ਖਾਣਾ ਚਾਹੀਦਾ ਹੈ ਰੋਟੀ ਤੋਂ ਬਾਅਦ,
ਸਿਹਤ ਲਈ
ਸਿਹਤ ਲਈ ਬਹੁਤ ਵਧੀਆ ਹੈ।
ਲਾਭ।
ਆਹ ਵੇਖੋ, ਅੱਜ ਐਤਵਾਰ ਸੀਗਾ ਤਾਂ ਸ਼ਿਮਲਾ ਮਿਰਚੀ ਵਿਚਾਰੀ ਸੁੰਗੜ ਗਈ।
ਹਲੋ, ਮਾਰਾ ਬੰਦਾ ਰੁਕੇ ਹੈ ਤੇਰੇ ਕੋਲ।
ਅਸੀਂ ਆ ਇੱਧਰ ਵੇਖੋ, ਆਲੂ ਦੀ ਕਰੇਟ ਵੀ ਖਾਲੀ ਹੈ ਕਿਉਂਕਿ ਅੱਜ ਵਾਰ ਐਤਵਾਰ ਹੈ। ਮੈਂ ਗਲਤ ਲਾਈਵ ਕਰ ਬੈਠਾ ਕਿਉਂਕਿ ਸੋਮਵਾਰ ਦਾ ਲਾਈਵ ਤੁਹਾਨੂੰ ਵਿਖਾਉਣਾ ਸੀ, ਪਰ ਮੈਂ ਸੋਮਵਾਰ ਡਿਊਟੀ ਤੇ ਹੁੰਨਾ, ਤਾਂ ਕਰਕੇ ਥੋੜੀ ਜਿਹੀ ਦਿੱਕਤ ਹੋ ਜਾਂਦੀ ਹੈ।
ਹਾਂ,
ਹਾਂਜੀ ਹਾਂਜੀ। ਤੇ ਆ ਵੇਖੋ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਬਜ਼ੀ ਦੀ ਦੁਕਾਨ।
ਪਿੰਡ ਦੌਲਤਪੁਰੇ ਦੀ। ਤਾਂ ਕਰਕੇ ਹੋਰ ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕੀ ਹੁਣ ਕਹਿਣਾ, ਅੱਜ ਤਾਂ ਬਸ ਦਿਹਾੜੀ ਪੱਲੂ ਪਊਗੀ।
ਆ ਦੇਖੋ, ਅੰਕਲ ਜੀ ਕਹਿੰਦੇ ਅੱਜ ਤਾਂ ਦਿਹਾੜੀ ਪੱਲੋਂ ਪਊਗੀ, ਕਿਉਂਕਿ ਅੱਜ ਮੰਦਾ ਸੀਗਾ ਬਹੁਤ ਜ਼ਿਆਦਾ, ਤਾਂ ਕਰਕੇ। ਤੇ ਮੈਂ ਮੇਰੇ ਪਿੰਡ ਦੌਲਤਪੁਰੇ ਦੇ ਜਿੰਨੇ ਵੀ ਭੈਣ ਭਰਾ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆ ਸਾਡੇ ਖੂਈਆਂ ਸਰਵਰ ਪਿੰਡ ਦੌਲਤਪੁਰੇ ਦੀ ਦੁਕਾਨ ਹੈ ਜੀ, ਤੁਸੀਂ ਇੱਥੋਂ ਸਬਜ਼ੀ ਲੈ ਕੇ ਜਾਓ ਆਪਣੇ ਘਰ ਵਾਸਤੇ। ਨਾਲੇ ਸਬਜ਼ੀ ਦਾ ਰੇਟ ਤੇ ਆਪਣੇ ਖੂਈਆਂ ਸਰਵਰ ਦਾ ਰੇਟ ਤੁਸੀਂ ਵੇਖਿਓ, ਬਹੁਤ ਜ਼ਿਆਦਾ ਫਰਕ ਹੋਏਗਾ। ਹਾਂਜੀ, ਤਾਂ ਕਰਕੇ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਲਾਈਵ ਦੇ ਵਿੱਚ ਜੁੜੇ ਹੋਏ ਨੇ ਭੈਣ ਭਰਾ।
ਆ ਬਿਜਲੀ ਵਾਲੇ ਮਿਹਨਤੀ ਪਾਉਂਦੇ ਉਹਨਾਂ
ਹਾਂਜੀ, ਆ ਦੇਖੋ ਜੀ,
ਬਿਜਲੀ ਵਾਲੇ।
ਆ ਸਾਡੇ ਭਰਾ ਵੀ ਆ। ਵੇਖੋ, ਤੁਹਾਨੂੰ ਅਸੀਂ ਲਾਈਵ ਵਿਖਾ ਰਹੇ ਹਾਂ ਵੀ ਆ ਵੇਖੋ, ਸਬਜ਼ੀ ਇੱਥੋਂ ਲਿਜਾ ਰਹੇ ਨੇ ਸਾਡੇ ਭਰਾ। ਆ ਦੇਖੋ, ਬੈਗ ਦੇ ਵਿੱਚ ਪਾਉਂਦੇ ਹੋਏ ਸਬਜ਼ੀ ਹੈ, ਅੱਜ ਹੁਣੀ ਬਣਾਉਣਗੇ ਜਾ ਕੇ। ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਦੇਖੋ ਸਬਜ਼ੀ ਦੇਖੋ, ਸਾਡੇ ਨਾਲ ਜੁੜ ਚੁੱਕੇ ਨੇ ਸੁਰਿੰਦਰ ਕੁਮਾਰ।
ਉਹ ਨਾਂ ਦੱਸੀ ਜਾ ਮਾੜਾ ਜਿਹਾ।
ਹਾਂਜੀ, ਇੱਧਰ ਪਿਆਜ਼ ਵੇਖੋ ਜੀ, ਆ ਵੇਖੋ ਛੋਟਾ ਛੋਟਾ ਪਿਆਜ਼, ਮਤਲਬ ਕਈ ਕਹਿੰਦੇ ਆ ਵੱਡਾ ਸਾਨੂੰ ਨਹੀਂ ਚਾਹੀਦਾ, ਤਾਂ ਛੋਟਾ ਸਾਈਜ਼ ਦਾ ਵੀ ਪਿਆਜ਼ ਹੈਗਾ ਇੱਥੇ। ਆ ਵੇਖੋ, ਮਤਲਬ ਜਿਹਦੇ ਘਰ ਦੇ ਵਿੱਚ ਇੱਕ ਦੋ ਜੀ ਖਾਣ ਵਾਲੇ ਹੁੰਦੇ ਆ, ਉਹਨਾਂ ਨੂੰ ਤਾਂ ਐਡਾ ਪਿਆਜ਼ ਬਹੁਤ ਹੁੰਦਾ ਹੈ। ਤੇ ਹੁਣ ਮੈਂ ਤੁਹਾਨੂੰ ਆਹ ਵੇਖੋ, ਇਹ ਬਹੁਤ ਵਧੀਆ ਇੱਕ ਆਈਟਮ ਹੈਗੀ ਆ। ਵੇਖੋ, ਇਹ ਤਾਂ ਮੈਂ ਕਹਿੰਦਾ ਕਿਲੋ ਤੋਂ ਉੱਤੇ, ਇਹ ਵੀਹ ਰੁਪਏ ਕਿਲੋ ਹੈ। ਤੇ ਤੁਹਾਨੂੰ ਇਹਦਾ ਵਜਨ ਕਰਕੇ ਵਿਖਾਉਂਦੇ ਆ। ਵੇਖੋ, ਇਹਦਾ ਵਜਨ ਵੇਖਿਓ ਤੁਸੀਂ, ਵੀਹ ਰੁਪਏ ਕਿਲੋ ਹੈ। ਤੇ ਇਹ ਮਤਲਬ ਆ ਵੇਖੋ ਜੀ, ਕਿਲੋ ਹੀ ਮੰਨੋ ਤੁਸੀਂ, ਮਤਲਬ ਸੌ ਗ੍ਰਾਮ ਹੀ ਘੱਟ ਮੰਨੋ, ਸੌ ਗ੍ਰਾਮ ਘੱਟ, ਸੌ ਗ੍ਰਾਮ ਵੀ ਘੱਟ ਹੈ ਨਹੀਂ, ਇਹ ਤੇਰਾਂ ਤੇਰਾਂ ਪੁਆਇੰਟ ਘੱਟ ਹੈ।
ਨਹੀਂ, ਸੌ ਵੀ ਨਹੀਂ ਹੈ, ਪੰਦਰਾਂ
ਵੇਖੋ, ਇੱਕ ਕਿਲੋ, ਮਤਲਬ ਲਿਫਾਫੇ ਦੀ ਲੋੜ ਨਹੀਂ ਪੈਂਦੀ, ਐਮਰਜੈਂਸੀ ਹੱਥ ਦੇ ਵਿੱਚ ਹੀ ਬੰਦਾ ਲੈ ਜਾ ਸਕਦਾ, ਲਿਜਾਣ ਵਾਲਾ ਹੋਵੇ ਤਾਂ। ਤੇ ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਲਾਈਵ ਦੇ ਵਿੱਚ ਤੁਸੀਂ ਜੁੜੇ ਸੀਗੇ।
ਹਾਂ ਸੱਚੀ, ਕਿੰਨੇ ਦਾ ਇੱਕ?
ਵੀਹ ਰੁਪਏ ਕਿਲੋ, ਮਤਲਬ ਕਿਲੋ ਦਾ ਹੀ ਹੈਗਾ, ਤੁਸੀਂ ਲੈ ਜਾਂਦੇ ਹੋ। ਚਲੋ ਹੁਣ
ਇਹ ਦੇ ਦਿਓ ਨਾ ਯਾਰ, ਹਮ ਦੇ ਦਿਓ
ਅੱਠ ਵਜੇ।
ਆ ਵੇਖੋ, ਹੁਣ ਇਹਦੇ ਭਰਾ ਨੂੰ ਪਸੰਦ ਆ ਗਿਆ ਤਾਂ ਭਰਾ ਕਹਿੰਦਾ ਵੀ ਮੈਨੂੰ ਲੈ, ਮੈਨੂੰ ਇਹ ਦੇ ਦਿਓ ਫੁੱਲ। ਫੁੱਲ ਕੀ ਆਪਣੇ ਬੈਂਗਣ।
ਬੈਂਗਣ।
ਤੇ ਹੁਣ ਇਹ ਦੇਖੋ ਬੈਂਗਣ ਤੇ ਆਪਣੇ ਇੱਧਰ ਸ਼ਿਮਲਾ, ਆਪਣੇ ਕੀ ਨਾਂ ਲੈਂਦੇ ਆ,
ਇਹ ਇਕੱਲਾ ਹੀ ਚਾਰ ਕਰਾਉਣ ਵਾਧੂ ਹੈ।
ਮੂਲੀ।
ਭਰਤਾ ਵਧੀਆ
ਆਹ ਦੇਖੋ ਜੀ, ਇੱਧਰ ਵੀਹ ਰੁਪਏ ਆ ਕੈਸ਼ ਦਿੱਤੇ ਆ ਤੇ ਆਹ ਲਿਫਾਫੇ ਦੇ ਵਿੱਚ ਪੈਕ ਹੋ ਰਿਹਾ ਹੈ। ਇਹ ਜਾ ਕੇ ਹੁਣ ਭਰਾ ਬਣਾਊਗਾ ਤੇ ਅਸੀਂ ਸਾਰੇ ਖਾਵਾਂਗੇ।
ਭਰਾ ਨਹੀਂ ਕਰਾਂ।
ਹਾਂਜੀ, ਭਾਬੀ ਬਣਾਊਗੀ ਸਾਡੀ, ਅਸੀਂ ਖਾਵਾਂਗੇ। ਇੱਧਰ ਟਮਾਟਰ ਹੈ ਤੇ ਸਾਰਾ ਕੁਝ। ਚਲੋ, ਬਹੁਤ ਬਹੁਤ ਧੰਨਵਾਦ। ਹੋਰ ਅੰਕਲ ਜੀ, ਕੁਝ ਕਹਿਣਾ ਚਾਹੋਗੇ? ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ, ਕਿਉਂਕਿ ਤੁਹਾਨੂੰ ਪਬਲਿਕ ਸਿੱਧੀ ਲਾਈਵ ਦੇਖ ਰਹੀ ਹੈ, ਚਾਹ ਪੀਂਦੇ ਹੋਏ ਸਿੱਧੀ ਲਾਈਵ ਤੁਹਾਨੂੰ ਦੇਖ ਰਹੇ ਹੈ। ਕੁਝ ਹੋਰ ਪਬਲਿਕ ਨੂੰ ਕਹਿਣਾ ਚਾਹੋਗੇ ਵੀ ਕੀ ਕਹਿਣਾ ਚਾਹੋਗੇ ਵੀ ਇੱਥੇ ਸਬਜ਼ੀ ਦਾ ਕਿਵੇਂ ਕੀ ਅਰੇਂਜਮੈਂਟ?
ਐਤਵਾਰ ਹੁਣ ਕੀ ਕਹੀਏ ਅੱਜ?
ਅੱਜ ਐਤਵਾਰ ਹੈ। ਚਲੋ, ਅੰਕਲ ਜੀ ਕਹਿੰਦੇ ਅੱਜ ਐਤਵਾਰ ਹੈ। ਅੰਕਲ ਜੀ ਆਪ ਖੁਦ ਪਰੇਸ਼ਾਨ ਨੇ ਅੱਜ ਐਤਵਾਰ ਕਰਕੇ, ਨਹੀਂ ਤਾਂ ਅੱਗੇ ਤਾਂ ਮੈਂ ਕਹਿੰਦਾ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਤੇ ਮੇਰਾ ਇਹੀ ਮਕਸਦ ਸੀਗਾ ਬਈ ਕੀ ਨਾਂ ਲੈਂਦੇ ਆ, ਇੱਥੋਂ ਸਬਜ਼ੀ ਲੈ ਕੇ ਜਾਓ ਤੁਸੀਂ, ਨਾਲੇ ਘੱਟ ਰੇਂਜ ਦੇ ਵਿੱਚ ਸਬਜ਼ੀ। ਤੇ ਆਪਣੇ ਕੀ ਨਾਂ ਲੈਂਦੇ ਆ, ਮੰਨੂ ਸਾਹਿਬ ਨਾਲ ਆਪਾਂ ਗੱਲ ਕਰਾਂਗੇ, ਬਾਈ ਨਾਲ ਬਾਈ ਨਾਲ ਆਪਾਂ ਗੱਲ ਕਰਾਂਗੇ। ਆ ਬਾਈ ਮੰਨੂ ਨਾਲ ਗੱਲ ਕਰਾਂਗੇ। ਕੀ ਹਾਲ ਆ ਭਾਜੀ? ਤੁਸੀਂ ਕੀ ਕਹਿਣਾ ਚਾਹੋਗੇ ਲਾਈਵ ਦੇ ਵਿੱਚ ਤੁਹਾਡੀ ਲਾਈਫ ਬਾਰੇ, ਤੁਹਾਡੇ ਬਿਜ਼ਨਸ ਬਾਰੇ, ਤੁਸੀਂ ਮਤਲਬ ਕੀ ਕਹਿਣਾ ਚਾਹੋਗੇ?
ਵਧੀਆ ਵੀਰੇ, ਵਧੀਆ।
ਬਹੁਤ ਵਧੀਆ। ਤੇ ਭਾਜੀ, ਇੱਥੋਂ ਮੇਰੀ ਇੱਕ ਰਿਕੁਐਸਟ ਹੈਗੀ ਹੈ ਵੀ ਸਬਜ਼ੀ।
ਪਹਿਲਾਂ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ।
ਹਾਂਜੀ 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 ਦੱਸੋ ਜੀ। ਹਾਂਜੀ ਹਾਂਜੀ ਦੱਸੋ ਜੀ।
ਗੱਲ ਸੁਣ ਲੈ ਮੇਰੀ। ਲਾਈਫ ਕਾਹਦੀ ਹੈਗੀ? ਲਾਈਫ ਬੜੀ ਵੀ ਭਾਂਡੇ ਚ ਭਰਾਵਾ, ਕੋਈ ਲਾਈਫ ਹੈ ਨਹੀਂ ਗੀ ਕਿਸੇ ਤਰ੍ਹਾਂ, ਲਾਈਫ ਹੈ ਨਹੀਂ ਕਿ ਪ੍ਰਕਾਰ ਡੁੱਬੀ ਪਈ ਲਾਈਫ, ਮਹਿੰਗਾਈ ਇੰਨੀ ਹੋਈ ਪਈ ਹੈ।
ਕਿਵੇਂ ਜੀ? ਕਿਵੇਂ? ਕਿਵੇਂ ਜੀ? ਅੱਛਾ, ਮਹਿੰਗਾਈ ਇੰਨੀ ਪਈ ਹੈ। ਚਲੋ, ਮਹਿੰਗਾਈ ਦੀ ਛੱਡੋ ਗੱਲ, ਵੀ ਆਪਾਂ ਸਬਜ਼ੀ ਇੱਥੋਂ ਤੁਸੀਂ ਲਿਜਾਇਆ ਕਰੋ ਆਪਣੀ ਆਪ ਦੀ।
ਇੱਥੇ ਲਿਆਨੇ, ਇੱਥੇ ਲਿਆਨੇ, ਬਹੁਤ ਵਧੀਆ।
ਇੱਥੋਂ ਲਿਜਾਣੇ ਨਾ, ਬਹੁਤ ਵਧੀਆ। ਸਬਜ਼ੀ ਤੁਹਾਨੂੰ ਕਿਵੇਂ ਲੱਗੀ ਹੈ?
ਇਹ ਉਧਾਰ ਵੀ ਕਰ ਲੈਂਦਾ ਅੰਕਲ,
ਦਾ ਆ ਇਹ ਮੈਨੂੰ ਇੱਕ ਬਹੁਤ ਵਧੀਆ ਪੁਆਇੰਟ ਲੱਗਿਆ ਇਹਨਾਂ ਦਾ ਵੀ ਉਧਾਰ ਤਾਂ ਆਪਣੀ ਮੇਰੀ ਆ।
ਪਰ ਆਪਣੇ ਕੋਲ ਪੈਸੇ ਨਹੀਂ ਹੁੰਦੇ, ਹਫ਼ਤਾ ਤੋਂ ਟੱਪ ਜਾਂਦਾ, ਕੋਈ ਗੱਲ ਨਹੀਂ।
ਚਲੋ, ਇਹ ਗੱਲ ਬਹੁਤ ਵਧੀਆ। ਵੈਸੇ ਸਬਜ਼ੀ ਤੁਹਾਨੂੰ ਤਾਜ਼ਾ ਮਿਲਦੀ ਹੈ?
ਬਿਲਕੁਲ ਤਾਜ਼ਾ ਮਿਲਦੀ ਹੈ।
ਚਲੋ, ਆ ਦੇਖੋ, ਸਾਡੇ ਪਿੰਡ ਦੌਲਤਪੁਰੇ ਦਾ ਭਰਾ ਸਾਡੇ ਨਾਲ ਜੁੜਿਆ ਸੀਗਾ ਤੇ ਇਹਨੇ ਬਹੁਤ ਵਧੀਆ ਗੱਲ ਦੱਸੀ ਵੀ ਸਬਜ਼ੀ ਇੱਕ ਹਫ਼ਤੇ ਵਾਸਤੇ ਉਧਾਰ ਵੀ ਮਿਲ ਸਕਦੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੈਂ ਵੀ ਇੱਕ ਮਹੀਨੇ ਬਾਅਦ ਇਹਨਾਂ ਨੂੰ ਪੇਮੈਂਟ ਦਿੰਨਾ ਤੇ ਮੈਂ ਮੇਰਾ ਆਪਣਾ ਕਹਿਣਾ ਤਾਂ ਭੁੱਲ ਹੀ ਗਿਆ। ਮੈਂ ਤਾਂ ਡੇਲੀ ਇੱਥੋਂ ਹੀ ਸਬਜ਼ੀ ਲਿਜਾਨਾ, ਭਾਵੇਂ ਦਿਨ ਹੋਵੇ, ਭਾਵੇਂ ਰਾਤ ਹੋਵੇ, ਹਨੇਰੀ ਹੋਵੇ, ਭਾਵੇਂ ਮੀਂਹ ਹੋਵੇ, ਮੈਂ ਤਾਂ ਇੱਥੋਂ ਹੀ ਸਬਜ਼ੀ ਖਾਂਦਾ। ਮੈਨੂੰ ਅੱਜ ਘੱਟੋ ਘੱਟ ਹੋ ਗਏ ਤਿੰਨ ਸਾਲ ਹੋ ਗਏ ਇੱਥੋਂ ਸਬਜ਼ੀ ਖਾਂਦੇ ਨੂੰ। ਅੰਕਲ ਨਾਲ ਮੇਰਾ ਕੋਈ ਹਿਸਾਬ ਕਿਤਾਬ ਹੈ ਨਹੀਂ, ਮੈਂ ਤਾਂ ਆਪ ਹੀ ਡੇਅਰੀ ਦੇ ਵਿੱਚ ਲਿਖ ਕੇ ਚਲਾ ਜਾਂਦਾ ਤੇ ਇਹਨਾਂ ਨੂੰ ਆਪ ਹੀ ਦੇ ਜਾਂਦਾ। ਗੂਗਲ ਪੇ ਨਾਲ ਮੇਰੀ ਪੇਮੈਂਟ ਹੁੰਦੀ ਹੈ ਤੇ ਕਈ ਵਾਰੀ ਕੈਸ਼ ਐਮਰਜੈਂਸੀ ਕਰਨਾ ਪਵੇ ਤਾਂ ਦੇ ਦੇਣਾ, ਨਹੀਂ ਤਾਂ ਗੂਗਲ ਪੇ ਨਾਲ ਪੇਮੈਂਟ ਹੁੰਦੀ ਹੈ। ਤੇ ਆਹ ਵੇਖੋ, ਆਹ ਸ਼ਰਾਰਤ ਕਰ ਰਹੇ ਨੇ ਦੋ ਜਣੇ ਆ, ਮੇਰੇ ਭਰਾ ਹੈ ਕਿ ਭਰਾ, ਇੱਕ ਭਰਾ ਦਾ ਮੁੰਡਾ ਹੈ। ਕਹਿੰਦੇ ਚੱਲੀਏ, ਬਹੁਤ ਹੋ ਗਿਆ ਲਾਈਵ। ਇਹਨਾਂ ਨੂੰ ਮੈਂ ਕਿਵੇਂ ਸਮਝਾਵਾਂ ਵੀ ਲੋਕਾਂ ਨਾਲ ਮੈਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਾਂ ਤਾਂ ਜੋ ਸਬਜ਼ੀ ਦਾ। ਚਲੋ ਠੀਕ ਹੈ, ਗੁੱਡ ਲੱਕ, ਬਾਏ। ਹੋਰ ਅੰਕਲ ਜੀ, ਬਸ ਠੀਕ ਹੈ ਜੀ, ਠੀਕ ਹੈ, ਲਵ you, ਜਿਉਂਦੇ ਵਸਦੇ ਰਹੋ ਤੁਸੀਂ।